ਵੀਡੀਓ ਬੜੇ ਧਿਆਨ ਦੇ ਨਾਲ ਸੁਣ ਲਓ ਆਪਾਂ ਗੱਲ ਅੱਜ ਰਾਜਾ ਵੜਿੰਗ ਦੀ ਕਰਨੀ ਆ ਚਿੱਠੇ ਖੋਲਣੇ ਆ ਰਾਜਾ ਵੜਿੰਗ ਦੇ ਤੇ ਜੋ ਜਿਹੜਾ ਪਿਛਲੇ ਦਿਨੇ ਤਰ ਤਰ ਸਾਹਬ ਦੇ ਵਿੱਚ ਚੋਲਾ ਹੋ ਰਹੀਆਂ ਉਹਨੂੰ ਲੈ ਕੇ ਜਿਹੜਾ ਇੱਕ ਬਿਆਨ ਦਿੱਤਾ ਸੀ ਉਹ ਵੀ ਤੁਹਾਨੂੰ ਸੁਣਾਵਾਂਗੇ ਵੜਿੰਗ ਦਾ ਜਿਹੜਾ ਬਿਆਨ ਸੀ ਤੇ ਉਹਦੇ ਉੱਤੇ ਵੀ ਆਪਾਂ ਨਜ਼ਰ ਮਾਰਾਂਗੇ ਤੁਸੀਂ ਧਿਆਨ ਦੇ ਨਾਲ ਵੀਡੀਓ ਸੁਣਨਾ ਮੈਜਿਕਾ ਖਾਲਸਾ ਵਰਜ ਕੀ ਫਤੇ ਗੱਲ ਉਹ ਰਾਜਾ ਬੜਿੰਗਾ ਜਿਹੜਾ ਕਿ ਕਾਂਗਰਸ ਦਾ ਪ੍ਰਧਾਨ ਆ ਚਾਹ ਹੁੰਦਾ ਕਿ ਪ੍ਰਧਾਨਗੀ ਮਿਲੀ ਆ ਪਰ ਐਡਾ ਹੰਕਾਰੀ ਬੰਦਾ ਮੈਂ ਨਹੀਂ ਦੇਖਿਆ ਐਡਾ ਦਿਮਾਗ ਦੇ ਵਿੱਚ ਕੀੜਾ ਮੈਂ ਨਹੀਂ ਦੇਖਿਆ ਕਿਹ ਕ ਬਿਆਨ ਦਿੱਤਾ ਮੱਦੀ ਸਿੱਖਾਂ ਬਾਰੇ ਉਸ ਸਮੇਂ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਜਿਉ ਪੂਰਾ ਡੰਡ ਕਾਲਾ ਸੀ ਗੁਟਾ ਸਿੰਘ ਮੱਜਬੀ ਸੇਖ ਬਾਰੇ ਬਿਆਰ ਦਿੰਦਾ ਉਹ ਪੱਠੇ ਕੋਤਰਦਾ ਹੁੰਦਾ ਸੀ ਪੱਠੇ ਪਾਉਂਦਾ ਹੁੰਦਾ ਸੀ ਸਾਡੀ ਪਾਰਟੀ ਨੇ ਕਹਿੰਦਾ ਉਹਨੂੰ ਗਰੇ ਮੰਤਰੀ ਬਣਾਇਆ ਕਹਿੰਦਾ ਕਿੱਡੀ ਵੱਡੀ ਪਦਵੀ ਤੇ ਬਿਠਾਇਆ ਹੁਣ ਵੀਡੀਓ ਧਿਆਨ ਦੇ ਨਾਲ ਸੁਣ ਲਿਓ ਰਾਜੇ ਬੜਿੰਗ ਤੇ ਇੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਬੜਿੰਗ ਸਾਹਿਬ ਸਭ ਤੋਂ ਪਹਿਲਾਂ ਤਾਂ ਵੱਡਾ ਸਤਿਕਾਰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਮੱਜਬੀ ਸੇਖ ਉਹ ਕੋਮਾ ਜਿਹੜੀ ਕਿ ਇੱਕ ਬੱਕਰੀ ਤੇ ਨਰਾਲੀ ਆ ਰੰਗਰੇਟੇ ਗੁਰੂ ਕੇ ਬੇਟੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਾਥੀ ਦੇ ਨਾਲ ਲਾ ਕੇ ਕਿਹਾ ਤੇ ਅੱਜ ਤੂੰ ਉਸ ਕੌਮ ਨੂੰ ਜਿਹਦਾ ਐਡਾ ਵੱਡਾ ਇਤਿਹਾਸ ਹੋਵੇ ਭਾਈ ਜੀਵਨ ਸਿੰਘ ਬੜੇ-ਬੜੇ ਯੋਧੇ ਹੋਏ ਆ ਬਲਵਾਨ ਹੋਏ ਆ ਸਿੱਖ ਕੌਮ ਦੇ ਲਈ ਸਹਾਤਾ ਦਿੱਤੀਆਂ ਤੇ ਅੱਜ ਤੂੰ ਕਹਿੰਦਾ ਸਾਡੀ ਪਾਰਟੀ ਨੇ ਉਹਨੂੰ ਪਦਵੀ ਤੇ ਬਿਠਾਇਆ ਤੁਹਾਡੇ ਕੀ ਔਕਾਤ ਆ ਤੂੰ ਤਾਂ ਹੁਣ ਅਜੰਮਿਆ ਵੀ ਨਹੀਂ ਸੀ ਉਦੋਂ ਜਦੋਂ ਬੁੱਟਾ ਸਿੰਘ ਗ੍ਰਹਿ ਮੰਤਰੀ ਬਣਿਆ ਤੂੰ ਤਾਂ ਉਦੋਂ ਜੰਮਿਆ ਵੀ ਨਹੀਂ ਹੋਣਾ ਤੇ ਤੁਹਾਡੀ ਪਾਰਟੀ ਨੇ ਗ੍ਰਹਿ ਮੰਤਰੀ ਬਣਾਤਾ ਅਗਲਾ ਆਪਣੀਆਂ ਡਿਗਰੀਆਂ ਲੈ ਕੇ ਪੜ੍ਹ ਲਿਖ ਕੇ ਬਣਿਆ ਤੁਹਾਡੇ ਵਾਂਗੂ ਜਿਹੜਾ ਕਿ ਐਵੇਂ ਰੌਲਾ ਨਹੀਂ ਆਹਾ ਹਵਾ 'ਚ ਬਿਆਨ ਦੇਣੇ ਕਿ ਜਾਤ ਪਾਤ ਦੇ ਆਧਾਰ ਤੇ ਬਿਆਨ ਦੇ ਦੀਏ ਤਾਂ ਫਿਰ ਲੋਕਾਂ ਨੂੰ ਲੜਾਈਏ ਬੁੱਧੂ ਬਣਾਈਏ ਤੇ ਜਿਹੜਾ ਕਿ ਗਰੀਬ ਤੱਕਾ ਜਿਹਨੂੰ ਕਹਿੰਦੇ ਆ ਕਿ ਉਹਦੀਆਂ ਵੋਟਾਂ ਲਈਏ ਫਿਰ ਐਸੇ ਫਿਰ 5 ਸਾਲ ਤੁਸੀਂ ਪੁੱਛ ਦਿਓ ਗ੍ਰਹਿ ਮੰਤਰੀ ਬਣਾਤਾ ਕਿੰਨਾ ਟਾਈਮ 84 ਦੀ ਗੱਲ ਆ ਤੇ ਉਸ ਤੋਂ ਬਾਅਦ ਫਿਰ ਕਿਉਂ ਨਹੀਂ ਜਿਹੜਾ ਉਸਦੇ ਪਰਿਵਾਰ ਨੂੰ ਜਾਂ ਫਿਰ ਕਿਸੇ ਹੋਰ ਜਿਹੜੇ ਕਿ ਉੱਚ ਉਹਦਿਆਂ ਤੇ ਬਰਾਜਬਾਨ ਤੁਸੀਂ ਆ ਬੈਠੇ ਹੋ ਤੇ ਫਿਰ ਕਿਉਂ ਨਹੀਂ ਜਿਹੜਾ ਮਾਜਿਸਖਾਂ ਨੂੰ ਬਿਠਾਇਆ ਗਿਆ ਫਿਰ ਰੰਗ ਕਹਿਣਾਗੇ ਜੀ ਉਹ ਰੰਗ ਹੈ ਜਿਵੇਂ ਅਸੀਂ ਕਾਲਾ ਰੰਗ ਸੀ ਡੰਝ ਕਾਲਾ ਸੀ ਰੰਗ ਦੋ ਬਣਾਇਆ ਰੱਬ ਨੇ ਗੋਰਾ ਤੇ ਕਾਲਾ ਰੰਗ ਆ ਰੰਗ ਦਾ ਮਤਲਬ ਤੂੰ ਜਿਹੜਾ ਕਿ ਮਜ਼ਾਕ ਉਡਾਰਿਆ ਸਰੀਆਮ ਆ ਉਸ ਕੌਮ ਦਾ ਜਿਹੜੀ ਕੌਮ ਨੇ ਆਪਣੀਆਂ ਪੀੜ੍ਹੀਆਂ ਸਹਿ ਕੇ ਹੋਏ ਜਿਹੜਾ ਅੱਜ ਉਹ ਇੱਕ ਐਜੀ ਨਿਰਾਲੀ ਕੌਮ ਆ ਜਿਹਦੇ ਨਾਂ ਤੋਂ ਜਿਹੜਾ ਕਿ ਬੜੇ-ਬੜੇ ਕੰਮਦੇ ਆ ਤੇ ਤੂੰ ਕਹਿੰਦਾ ਸਾਡੇ ਜਿਹੜਾ ਇਹ ਸਾਡੇ ਕਾਂਗਰਸ ਨੇ ਬਣਾ ਦਿੱਤਾ ਤਾਡੀ ਮਾਂ ਇੰਦਰਾ ਨੇ ਬਣਾਤਾ ਹੂਗਾ ਸ਼ਰਮ ਨਹੀਂ ਆਉਂਦੀ ਜਿਹੜਾ ਮੜਾ ਮੋਟਾ ਬਿਆਨ ਦਿੰਦਿਆਂ ਨੂੰ ਹੁਣ ਇਹਦੇ ਉੱਤੇ ਜਿਹੜਾ ਨੋਟਸ ਲੈ ਲਿਆ ਸੂ ਮੋਟੋ ਨੋਟਸ ਲਿੱਤਾਗਾ ਐਸੇ ਕਮਿਸ਼ਨਾਂ ਜਿਹੜਾ ਪੰਜਾਬ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਨੇ ਰਾਇਆ ਬੜਿੰਗ ਨੂੰ ਜਿਹੜਾ ਇੱਕ ਨੋਟਸ ਕੱਢਿਆਗਾ ਤੇ ਤਲਬ ਕੀਤਾਗਾ ਕਿ ਸਾਬਕਾ ਜਿਹੜਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਜਿਹੜਾ ਇੱਕ ਬਾਬਾ ਦਾ ਬਿਆਨ ਦਿੱਤਾ ਸੀ ਉਹਨੂੰ ਲੈ ਕੇ ਜਿਹੜਾ ਹੁਣ ਬੜਿੰਗ ਦੇ ਕਹਿੰਦੇ ਮੁਸ਼ਕਿਲਾਂ ਵੱਧ ਗਈਆਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਨੇ ਮਾਫੀ ਮੰਗ ਲੈਣੀ ਆ ਇਹਨਾਂ ਲੋਕਾਂ ਦਾ ਕੀ ਜਾਂਦਾ ਜਿਹਦੇ ਇੱਕ ਵਾਰੀ ਸਾਧਮੂਹ ਦੇ ਵਿੱਚ ਨਿਕਲ ਜਾਣਾ ਤੇ ਉਹ ਵਾਪਸ ਨਹੀਂ ਹੁੰਦੇ ਤੇ ਮਾਫੀ ਮੰਗ ਕੇ ਫਿਰ ਕੀ ਹੋ ਜੂਗਾ ਉਹ ਵੀਡੀਓ ਸਗੀਆਂ ਤੱਕ ਪਈ ਰਹਿਣੀ ਆ ਸੋਸ਼ਲ ਮੀਡੀਆ ਤੇ ਪਰ ਇਹਨਾਂ ਲੋਕਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿੰਨਾ ਕਦੇ ਹੁੰਦੀ ਨਹੀਂ ਨਾ ਉਹਨਾਂ ਤਰ੍ਹਾਂ ਇਹ ਲੋਕ ਠੀਕ ਨਹੀਂ ਹੁੰਦੇ ਇਹਨਾਂ ਲੋਕਾਂ ਨੇ ਮਜ਼ਾਕ ਬਣਾ ਛੱਡਿਆ ਹਰ ਇੱਕ ਧਰਮ ਨੂੰ ਹਰ ਇੱਕ ਜਾਤ ਪਾਤ ਨੂੰ ਪਤਾ ਕਿ ਅਸੀਂ ਦੇਖਦੇ ਆ ਕਿ ਸਾਡੇ ਮੂਹਰੇ ਕਿਹੜੇ ਲੋਕ ਬੈਠੇ ਆ ਫਿਰ ਉਹਨਾਂ ਦੇ ਲਈ ਉਹਨਾਂ ਦੀ ਗੱਲ ਕਰਨੀ ਇਹਨਾਂ ਲੋਕਾਂ ਨੇ ਜੇ ਜਨਰਲ ਵਰਗ ਬੈਠਾ ਤਾਂ ਉਹਦੀ ਪ੍ਰਸ਼ੰਸਾ ਕਰਨੀ ਇਹਨਾਂ ਨੇ ਐਸੀ ਵੀ ਸੀ ਜਾ ਹੋਰ ਸਮਾਜ ਬੈਠਾਗਾ ਤਾਂ ਉੱਥੇ ਉਹਦੀ ਗੱਲ ਕਰਨੀ ਆ ਸਿਰਫ ਇੱਕ ਵੋਟਾਂ ਲੈਣ ਦੇ ਵਾਸਤੇ ਗਰੀਬਾਂ ਨੇ ਅੱਜ ਤੱਕ ਤੁਸੀਂ ਵੋਟਾਂ ਲੈਂਦੇ ਆ ਰਹੇ ਹੋ ਤੇ ਤੁਹਾਡੀ ਪਾਰਟੀ ਤੂੰ ਕਹਿੰਦਾ 60 ਸਾਲ ਰਾਜ ਕੀਤਾ ਕੀ ਦਿੱਤਾ ਬਈ ਤੁਹਾਡੀ ਪਾਰਟੀ ਨੇ ਤੇ ਇੱਕ ਮੈਂ ਤੁਹਾਨੂੰ ਸਿੰਗ ਦਾ ਵਿਆਹ ਸੁਣਾ ਦਿੰਦਾ ਪਹਿਲਾਂ ਸੁਣ ਲਓ ਫਿਰ ਆਪਾਂ ਗੱਲਬਾਤ ਕਰਦੇ ਆਂ ਅੱਜ ਵੀ ਸਿੱਟ ਸੀਗਾ ਬੁੱਟਾ ਸਿੰਘ ਰੰਗ ਕਾਲਾ ਪੱਠੇ ਪਾਇਆ ਕਰਦਾ ਸਰ ਪਤਾ ਕੀ ਬਣਾਇਆ ਬੀਬੀ ਜੀ 300 ਗ੍ਰਹਿ ਮੰਤੀ ਜਿੱਥੇ ਅਮਿਤ ਸ਼ਾਹ ਬੈਠਾ ਹੈ ਕਾਣਾ ਰਾਜਾ ਬਟੇਂਗ ਦੇ ਕਾੜ ਖੋਲਣ ਵਾਸਤੇ ਤੇ ਕਾਂਗਰਸ ਪਾਰਟੀ ਦੇ ਕੰਨ ਖੋਲਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਜਿਸ ਵੇਲੇ ਰਾਜਾ ਬਟੇਂਗ ਜੀ ਤੇਰੇ ਦਾਦੇ ਪਰਦਾਦੇ ਖੁਰਦਿਆਂ ਦੇ ਰੁੱਲਦੇ ਹੁੰਦੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਜੀ ਲਾਇਲਪੁਰ ਖਾਲਸਾ ਕਾਲ ਜਲੰਧਰ ਵਿਖੇ ਬੀਏ ਆਨਲਰ ਕਰ ਰਹੇ ਸੀ ਇਸ ਤਰ੍ਹਾਂ ਜਵਾਬ ਦਿਆ ਕਰੋ ਇਹਨਾਂ ਨੂੰ ਇਹ ਫੇਰ ਜਾ ਕੇ ਲੋਟ ਆਉਣੇ ਆ ਨੇ ਇਹਨਾਂ ਲੋਕਾਂ ਨੇ ਇੱਕ ਰਾਜਨੀਤਿਕ ਲੋਕਾਂ ਨੇ ਤਮਾਸ਼ਾ ਬਣਾਇਆ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀ ਆ ਚਾਹੇ ਆਵਾ ਦੀ ਪਾਰਟੀ ਆ ਚਾਹੇ ਕਾਲੀ ਦਲ ਆ ਚਾਹੇ ਕਾਂਗਰਸਾ ਚਾਹੇ ਕੋਈ ਅੰਮਨਪਾਲ ਸਿੰਘ ਦੀ ਪਾਰਟੀ ਆ ਚਾਹੇ ਸਮਰਸੀ ਜਿਸਮ ਜਿਹੜੀ ਕਿ ਜਿੰਨੇ ਵੀ ਪਾਰਟੀਆਂ ਨੇ ਜਿਹੜਾ ਜਾਤ ਪਾਤ ਦੇ ਨਾਂ ਤੇ ਵੋਟਾਂ ਮੰਗਦਾਗਾ ਜਿਹੜਾ ਕਿ ਧਰਮਾਂ ਨੂੰ ਵੰਡ ਕੇ ਵੋਟਾਂ ਮੰਗਦਾਗਾ ਉਹਨਾਂ ਦੇ ਉੱਪਰ ਕਦੇ ਵਿਸ਼ਵਾਸ ਨਾ ਕਰੋ ਤੁਸੀਂ ਅਤੇ ਇਹਨਾਂ ਨੇ ਇੱਕ ਖੋਟਾਉਣਾ ਬਣਾਇਆ ਹੋਇਆਗਾ ਲੋਕਾਂ ਨੂੰ ਕਿ ਲੁੱਟ ਕੇ ਜਿਹੜਾ ਵੋਟਾਂ ਲੈ ਕੇ ਤੁਸੀਂ ਉਹ ਜਾਣਦੇ ਹੋ ਬਾਅਦ ਵਿੱਚ ਆਪ 36 37 ਗੰਨਮੈਣ ਲੈ ਕੇ ਜਿਹੜਾ ਲਵੇ ਨਹੀਂ ਲੱਗਣ ਜਾਂਦੇ ਤੇ ਹੁਣ ਨਣੀਗਲ ਚੱਟਾਂ ਤੱਕ ਜਾਣਦੇ ਹੋ ਤੇ ਉਹ ਡਰਾਮੇ ਬੜੇ ਕਰਦਾ ਫਿਰ ਉਹਨਾਂ ਮਜਬੂਤ ਸਿੱਖਾਂ ਦੇ ਘਰੇ ਰਾਤਾਂ ਕੱਢਦਾ ਰਮਦਾਸੀ ਸਿੱਖਾਂ ਦੇ ਘਰੇ ਡਰਾਮੇ ਬਾਜ਼ਾ ਸਰੇ ਦਾ ਇਹ ਇਹਦੀ ਮਾਂ ਇੰਦਰਾ ਮਰ ਗਈ ਉਸ ਦਿਨ ਦਾ ਇਹਨੂੰ ਦੁੱਖ ਲੱਗਿਆ ਹੋਇਆਗਾ ਇਹ ਉਸ ਦਿਨ ਦਾ ਸ਼ਰਮੇਚਾ ਮੈਨੂੰ ਲੱਗਦਾ ਕਿ ਇਹ ਉਹ ਨਾ ਪਾਗਲਪੂਕਲ ਹੋ ਜੇ ਜਿਸ ਤਰ੍ਹਾਂ ਦੇ ਬਿਆਨ ਦੇ ਰਿਹਾਗਾ ਇਤੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਆ ਚਾਹੇ ਕੋਈ ਵੀ ਆ ਚਾਹੇ ਕੋਈ ਹੋਰ ਬਿਆਨ ਦਿੰਦਾ ਇਸ ਤਰ੍ਹਾਂ ਦਾ ਤਾਂ ਕਿ ਲੋਕਾਂ ਨੂੰ ਕੰਨ ਹੋ ਸਕਣ ਰਾਜਨੀਤਿਕ ਲੋਕਾਂ ਨੂੰ ਕਿ ਅਸੀਂ ਖੜਾਉਣਾ ਬਣਾ ਛੱਡਿਆ ਕੋਈ ਕਹਿੰਦਾ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ 24 ਘੰਟੇ ਚ ਹੱਲ ਕਰ ਦਾਂਗੇ ਆ ਕੈਪਟਨ ਆਇਆ ਗੁਟਕਾ ਸਾਹਿਬ ਦੀ ਸੌਂ ਖਾ ਕੇ ਕਹਿੰਦਾ ਮੈਂ 4 ਹਫ਼ਤੇ ਦੇ ਨਸ਼ਾ ਖਤਮ ਕਰ ਦੂੰਗਾ ਤੇ ਹੁਣ ਬਿਆਨ ਆ ਗਿਆ ਕੈਪਟਨ ਦਾ ਬੀਜੇਪੀ ਚ ਵਾਗ ਗਿਆ ਕਹਿੰਦਾ ਮੈਂ ਇਹ ਨਹੀਂ ਕਿਹਾ ਸੀ ਵੀ ਨਸ਼ਾ ਖਤਮ ਕਰ ਦੂੰਗਾ ਕਹਿੰਦਾ ਮੈਂ ਤਾਂ ਇਹ ਕਿਹਾ ਸੀ ਵੀ ਨਸ਼ੇ ਦਾ ਲੱਕ ਤੋੜ ਦੂੰਗਾ ਸ਼ਰਮ ਦਾ ਘਾਟਾਗਾ ਹੁਣ ਜੋਗੀ ਉਤਰ ਪਹਾੜੋਂ ਆਏ ਤੇ ਹੁਣ ਖੱਡੂ ਜਿਹੜਾ ਜਿਹੜੇ ਡੱਡੂ ਹੁੰਦਿਆਂ ਨਾ ਉਹ ਖੱਡਾਂ 'ਤੇ ਵੜ ਜਾਂਦੇ ਆ ਬਰਸਾਤੀ ਤੇ ਹੁਣ 5 ਸਾਲ ਬਾਅਦ ਹੁਣ ਸ਼੍ਰੀ ਚੱਕ ਲਈ ਕਹਿੰਦਾ ਹੁਣ ਮੈਂ ਆਰ ਪਾਰ ਕਰਕੇ ਹਟੂੰਗਾ ਕਿਤੇ ਜੰਗ ਲੱਗੀ ਆਰ ਪਾਰ ਕਰਨ ਨੂੰ ਹੁਣ ਤਾਂ ਬਹਿ ਗਿਆ ਬੱਥੇ ਰਟਕ ਗਿਆ ਹੁਣ ਤਾਂ ਬਥੇਰਾ ਨੰਦ ਮਾਰ ਲਿਆ ਬਥੇਰਾ ਕੁਛ ਕਰ ਲਿਆ ਇਹਨਾਂ ਲੋਕਾਂ ਦਾ ਕੋਈ دین ਨਹੀਂ ਕੋਈ ਧਰਮ ਨਹੀਂ ਕੋਈ ਮਜਬ ਨਹੀਂ ਮੈਂ ਬਿਸਕ ਉਹ ਨਹੀਂ ਜਿਹੜੇ ਮਜਬ ਦੇ ਪੱਕੇ ਨੇ ਉਹ ਚਾਹੇ ਕੋਈ ਵੀ ਹੈ ਮਜਬ ਦਾ ਪੱਕਾ ਪਰ ਤੁਸੀਂ ਇੱਥੇ ਮਜ਼ਾਕ ਬਣਾ ਛੱਡੇਗਾ ਹਰ ਇੱਕ ਨੂੰ ਜਿਹੜਾ ਕਿ ਕੋਈ ਗੋਰਾ ਕਹਿ ਦਿਓ ਜਾਂ ਉੱਥੇ ਜਾਂਦੇ ਹੋ ਤਾਂ ਕਾਲਾ ਕਹਿ ਦਿਓ ਤੇ ਤੂੰ ਕੋਣਾ ਤੂੰ ਕਿੱਡਾ ਗੋਰਾ ਹੈਗਾ ਤੇ ਇਸ ਗੱਲ ਤੇ ਜਿਹੜਾ ਕਿ ਇਹਨਾਂ ਲੋਕਾਂ ਨੂੰ ਜਿਹੜਾ ਘੇਰਨਾ ਚਾਹੀਦਾਗਾ ਸਵਾਲ ਪੁੱਛਣੇ ਚਾਹੁੰਦੇ ਆ ਇਹਨਾਂ ਲੋਕਾਂ ਨੂੰ ਕਿ ਪਹਿਤੂ ਆ ਜਿਹੜਿਆ ਬਿਆਨ ਨੇ ਕਿੱਥੋਂ ਦਿੰਦਾਗਾ ਕਿੱਥੋਂ ਪੜ੍ਹ ਕੇ ਦਿੰਦਾਗਾ ਤੈਨੂੰ ਕੌਣ ਲੁੱਤੀਆ ਲਾਉਂਦਾਗਾ ਜਾਂ ਫਿਰ ਤੇਰੇ ਹੀ ਦਿਮਾਗ ਖਰਾਬ ਆ ਇਸ ਕਰਕੇ ਇਸ ਵੀਡੀਓ ਤੋਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਲਿਖਿਓ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਧੰਨਵਾਦ ਬਹਿਰ ਜੀ ਕਾ ਖਾਲਸਾ ਬਹਿਰ ਜੀ ਕੀ ਫਤਿਹ